ਦੇਖੋ, ਇਹ ਲੈਂਡ ਪੂਲਿੰਗ ਅੱਜ ਦੀ ਨਹੀਂ ਪਾਲਿਸੀ ਚੱਲੀ, ਇਹ ਸਾਡੇ ਟਾਈਮ ਤੇ ਹੀ ਸ਼ੁਰੂ ਸੀਗੀ। ਉਹਦੇ ਚ ਹੁੰਦਾ ਕੀ ਆ ਵੀ ਅਹ, ਜ਼ਿਮੀਂਦਾਰ ਦੀ ਮਰਜ਼ੀ ਦੇ ਨਾਲ, ਪਹਿਲੀ ਗੱਲ ਤੇ ਇਹ ਹੁੰਦੀ ਆ ਕਿ ਉਹ ਜਦੋਂ ਜ਼ਮੀਨ ਜੋ ਐਕਵਾਇਰ ਕਰਨੀ ਹੁੰਦੀ ਆ ਕਿਤੇ, ਉਹਦੀ ਅੱਸੀ ਪਰਸੈਂਟ ਲੋਕਾਂ ਦੀ ਮਰਜ਼ੀ ਚਾਹੀਦੀ ਆ। ਜਲੰਧਰ ਪਾ ਕੇ ਪਤਾ ਨਹੀਂ ਚਾਲੀ ਹਜ਼ਾਰ, ਇਹਨੂੰ ਚਾਲੀ ਹਜ਼ਾਰ ਏਕੜ ਨੂੰ ਡਿਵੈਲਪਮੈਂਟ ਕਰਨ ਲਈ ਘੱਟੋ ਘੱਟ ਸੌ ਸਾਲ ਚਾਹੀਦਾ। ਅੱਜ ਇੰਨੀ ਡਿਮਾਂਡ ਹੀ ਨਹੀਂ ਹੈਗੀ, ਅੱਜ ਲੋੜ ਕੀ ਸੀ? ਪਰ ਪਤਾ ਨਹੀਂ ਉਹਨਾਂ ਦੀ ਕੀ ਸੋਚ ਆ, ਦਿੱਲੀਓਂ ਉਹ ਸੋਚਦੇ ਨੇ, ਉੱਥੋਂ ਚੱਲਦੇ ਆ ਜ਼ਿਮੀਂਦਾਰਾਂ ਨੂੰ ਖਰਾਬ ਕਰਨ ਲਈ, ਕਿਉਂਕਿ ਜ਼ਿਮੀਂਦਾਰ ਤੇ ਰੁੱਝ ਜਾਣਗੇ, ਸਾਰੇ ਫਸ ਗਏ।
ਇਲੈਕਸ਼ਨ ਦੌਰਾਨ ਤੇ ਹੁਣ ਵੀ ਤੁਸੀਂ ਵੇਖ ਬਾਰਿਸ਼ ਆ ਬੜਾ, ਰਾਜਾਸਾਂਸੀ ਚ ਮੀਂਹ ਆ, ਇੱਧਰ ਗਾਂਧੀ ਨਗਰ ਵੀ ਸਾਰਾ ਰਾਜਾਸਾਂਸੀ ਪਾਣੀ ਦੀ ਬੜੀ ਪ੍ਰੋਬਲਮ ਆ ਰਹੀ ਹੈ।
ਬਾਰਾਂ ਦਰੀ ਸਾਰਾ ਭਰਿਆ ਹੁੰਦਾ ਜੀ ਪਾਣੀ।
ਤੇ ਤੁਸੀਂ ਉਦੋਂ ਇਹ, ਉਦਘਾਟਨ ਹੀ ਕੀਤਾ ਸੀ ਕਿ ਜਾਂ ਇਹਦੇ ਸੰਬੰਧੀ ਕੋਈ ਨੋਟੀਫਿਕੇਸ਼ਨ ਜਾਰੀ ਹੋਏ ਸੀ, ਕੋਈ ਫੰਡ ਵਗੈਰਾ ਆਏ ਸੀ?
ਦੇਖੋ, ਮੈਂ ਉਸ ਵੇਲੇ ਸੀਵਰੇਜ ਬੋਰਡ ਕੋਲ।
ਹਾਂਜੀ ਅ, ਸਰਕਾਰੀਆ ਸਾਹਿਬ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ, ਕੀ ਸੀ ਪ੍ਰੋਗਰਾਮ?
ਅੱਜ ਤੇ ਵਾਹਿਗੁਰੂ ਦੀ ਕਾ- ਅਪਾਰ ਕਿਰਪਾ ਦੇ ਨਾਲ ਬਾਬਾ ਵੀਰ ਸਿੰਘ ਜੀ ਦੇ ਜਾਂ ਅ, ਗੁਰਦੁਆਰਾ ਸਾਹਿਬ ਜਨਮ ਦਿਹਾੜੇ ਤੇ ਇੱਥੇ ਮੱਥਾ ਟੇਕਣ ਆਏ ਸਾਂ। ਉਹਨਾਂ ਦੇ ਸਥਾਨ ਤੇ ਮੱਥਾ ਟੇਕ ਕੇ ਤੇ ਉਸ ਤੋਂ ਬਾਅਦ ਆਪਣਾ ਰਾਜਨ ਵੀਰ ਜਿਹੜਾ ਇੱਥੋਂ ਤੇਰਾਂ ਨੰਬਰ ਵਾਰਡ ਚੋਂ ਇਲੈਕਸ਼ਨ ਲੜਿਆ ਸੀ, ਤੇ ਇਹਨਾਂ ਨੇ ਕਿਰਪਾ ਕੀਤੀ ਹੈ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ, ਆਪਣੇ ਸਾਰੇ ਸਾਥੀਆਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ। ਇਹਨਾਂ ਦਾ ਪਰਿਵਾਰ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵੱਡਾ, ਸਾਰਿਆਂ ਨੂੰ ਨਾਲ ਲੈ ਕੇ ਅੱਜ ਇਹਨਾਂ ਨੇ ਸਾਡਾ ਸਾਥ ਦੇਣ ਦਾ ਭਰੋਸਾ ਦਿੱਤਾ ਔਰ ਕਾਂਗਰਸ ਪਾਰਟੀ ਸ਼ਾਮਲ ਹੋਏ ਆ, ਔਰ ਮੈਂ ਉਹਨਾਂ ਦਾ ਸਵਾਗਤ ਕਰਦਾ ਸਾਰਿਆਂ ਦਾ ਔਰ ਧੰਨਵਾਦ ਵੀ ਕਰਦਾ ਕਿ ਜਿਹੜੀਆਂ ਆਸਾਂ ਉਮੀਦਾਂ ਦੇ ਨਾਲ ਹਲਕੇ ਬਾਰੇ ਉਹ ਚੰਗੀ ਤਰ੍ਹਾਂ ਜਾਣਦੇ, ਆਉਣ ਵਾਲੇ ਸਮੇਂ 'ਚ ਡਿਵੈਲਪਮੈਂਟ ਨੂੰ ਲੈ ਕੇ ਜਾਂ ਹੋਰ ਕੰਮਾਂ ਨੂੰ ਲੈ ਕੇ ਉਹ ਸੋਚ ਉਹਨਾਂ ਦੇ ਨਾਲ ਸਾਡੇ ਨਾਲ ਆਏ ਆ, ਮੈਂ ਉਹਨਾਂ ਤੇ ਖਰਾ ਉਤਰਦਾ। ਦੇਖੋ, ਇਹ ਲੈਂਡ ਪੂਲਿੰਗ ਅੱਜ ਦੀ ਨਹੀਂ ਪਾਲਿਸੀ ਚੱਲੀ, ਇਹ ਸਾਡੇ ਟਾਈਮ ਤੇ ਹੀ ਸ਼ੁਰੂ ਸੀਗੀ। ਉਹਦੇ 'ਚ ਹੁੰਦਾ ਕੀ ਆ ਵੀ ਅਹ, ਜ਼ਿਮੀਂਦਾਰ ਦੀ ਮਰਜ਼ੀ ਦੇ ਨਾਲ, ਪਹਿਲੀ ਗੱਲ ਤੇ ਇਹ ਹੁੰਦੀ ਆ ਕਿ ਉਹ ਜਦੋਂ ਜ਼ਮੀਨ ਜੋ ਐਕਵਾਇਰ ਕਰਨੀ ਹੁੰਦੀ ਆ ਕਿਤੇ, ਉਹਦੀ ਅੱਸੀ ਪਰਸੈਂਟ ਲੋਕਾਂ ਦੀ ਮਰਜ਼ੀ ਚਾਹੀਦੀ ਆ, ਉਹ ਹਾਂ ਭਰਨੇ ਇਸ ਪਾਲਿਸੀ ਦੇ ਵਿੱਚ ਵੀ ਸਾਨੂੰ ਇਹ ਪਾਲਿਸੀ ਮਨਜ਼ੂਰ ਆ, ਫਿਰ ਅਸੀਂ ਉਹ ਜਗ੍ਹਾ ਐਕਵਾਇਰ ਕਰ ਸਕਦੇ ਹਾਂ। ਔਰ ਉਹਦੇ 'ਚ ਹਜ਼ਾਰ ਗਜ ਦਾ ਪਲਾਟ ਔਰ ਦੋ ਸੌ ਗਜ ਦਾ ਮੈਂ ਹੀ ਉਦੋਂ ਕੀਤਾ ਸੀ ਕਮਰਸ਼ੀਅਲ ਦੇਣ ਦਾ ਉੱਥੇ ਫੈਸਲਾ। ਮੇਰੇ ਤੋਂ ਵੀ ਪਹਿਲੋਂ ਪੰਜ ਸਾਲ ਹੋ ਗਏ ਆ ਤੇ ਪੰਜ ਹਜ਼ਾਰ ਏਕੜ ਮੋਹਾਲੀ ਹੈ ਜਿਹੜਾ ਬੜਾ ਡਿਵੈਲਪਮੈਂਟ ਹੋ ਰਹੀ ਹੈ, ਜਿੱਥੇ ਵੱਡਾ ਸ਼ਹਿਰ ਆ, ਉੱਥੇ ਪੁੱਡਾ ਨੇ ਡਿਵੈਲਪਮੈਂਟ ਕਰਨ ਦਾ ਐਕਵਾਇਰ ਕੀਤੀ ਸੀ ਜ਼ਮੀਨ ਲੋਕਾਂ ਦੇ ਨਾਲ ਸਹਿਯੋਗ ਦੇ ਨਾਲ, ਉਹਨਾਂ ਨੂੰ ਭਰੋਸਾ ਲੈ ਕੇ। ਔਰ ਪੰਜ ਹਜ਼ਾਰ ਏਕੜ ਚੋਂ ਅਜੇ ਨੌਂ ਸਾਲਾਂ ਦੇ ਵਿੱਚ ਸਿਰਫ ਪੰਦਰਾਂ ਸੌ ਏਕੜ ਵੀ ਕੰਪਲੀਟ ਨਹੀਂ ਹੋ ਸਕੀ, ਤੇ ਇਹਨਾਂ ਨੇ ਚੌਵੀ ਹਜ਼ਾਰ ਏਕੜ ਲੁਧਿਆਣੇ, ਅੰਮ੍ਰਿਤਸਰ, ਜਲੰਧਰ ਪਾ ਕੇ ਪਤਾ ਨਹੀਂ ਚਾਲੀ ਹਜ਼ਾਰ, ਇਹਨੂੰ ਚਾਲੀ ਹਜ਼ਾਰ ਏਕੜ ਨੂੰ ਡਿਵੈਲਪਮੈਂਟ ਕਰਨ ਲਈ ਘੱਟੋ ਘੱਟ ਸੌ ਸਾਲ ਚਾਹੀਦਾ।
ਅੱਜ ਇੰਨੀ ਡਿਮਾਂਡ ਹੀ ਨਹੀਂ ਹੈਗੀ, ਅੱਜ ਲੋੜ ਕੀ ਸੀ? ਪਰ ਪਤਾ ਨਹੀਂ ਉਹਨਾਂ ਦੀ ਕੀ ਸੋਚ ਆ, ਦਿੱਲੀਓਂ ਉਹ ਸੋਚਦੇ ਨੇ, ਉੱਥੋਂ ਚੱਲਦੇ ਆ, ਜ਼ਿਮੀਂਦਾਰਾਂ ਨੂੰ ਖਰਾਬ ਕਰਨ ਲਈ, ਕਿਉਂਕਿ ਜ਼ਿਮੀਂਦਾਰ ਤੇ ਰੁੱਝ ਜਾਣਗੇ, ਸਾਰੇ ਫਸ ਗਏ। ਜ਼ਮੀਨ ਭਾਵੇਂ ਡਿਵੈਲਪਮੈਂਟ ਹੋਵੇ, ਭਾਵੇਂ ਪੰਦਰਾਂ ਸਾਲਾਂ ਨੂੰ ਜਾ ਕੇ ਜਾਂ ਵੀਹ ਸਾਲਾਂ ਨੂੰ, ਪਰ ਉਹ ਮੁੜ ਕੇ ਨਾ ਕਿਤੇ ਬਾਹਰ ਆਪਣੀ ਜ਼ਮੀਨ ਵੇਚ ਸਕਦੇ ਆ, ਰਜਿਸਟਰੀਆਂ ਉਹਨਾਂ ਦੀਆਂ ਰੁਕ ਜਾਣੀਆਂ। ਟੋਟਲੀ ਅਸੀਂ ਇਸ ਗੱਲ ਦੇ ਖਿਲਾਫ ਆ ਔਰ ਕਾਂਗਰਸ ਪਾਰਟੀ ਡਟ ਕੇ ਇਹਦਾ ਵਿਰੋਧ ਕਰੂਗੀ। ਔਰ ਜੇ ਇਹਨਾਂ ਨੇ ਕੋਈ ਉਨੀ ਇੱਕੀ ਕੀਤੀ ਵੀ, ਔਰ ਸਾਡੀ ਪਾਰਟੀ ਦਾ ਫੈਸਲਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਬਿਲਕੁਲ ਇਹਦਾ ਡੀ ਨੋਟੀਫਾਈ ਕਰਾਂਗੇ।
ਸਰਕਾਰੀਆ ਸਾਹਿਬ, ਜਿਸ ਤਰ੍ਹਾਂ ਤੁਸੀਂ ਸੀਵਰੇਜ ਦਾ ਉਦਘਾਟਨ ਕੀਤਾ ਸੀ ਸਰਕਾਰ ਵੇਲੇ ਇਲੈਕਸ਼ਨ ਦੌਰਾਨ, ਤੇ ਹੁਣ ਵੀ ਤੁਸੀਂ ਵੇਖਦੇ ਬਾਰਿਸ਼ ਆ, ਬੜਾ ਰਾਜਾਸਾਂਸੀ ਚ ਮੀਂਹ ਆ, ਇੱਧਰ ਗਾਂਧੀ ਨਗਰ ਵੀ ਸਾਰਾ ਰਾਜਾਸਾਂਸੀ ਪਾਣੀ ਦੀ ਬੜੀ ਪ੍ਰੋਬਲਮ ਆ ਰਹੀ ਹੈ।
ਬਾਰਾਂ ਦਰੀ ਸਾਰਾ ਭਰਿਆ ਹੁੰਦਾ ਜੀ ਪਾਣੀ।
ਤੇ ਤੁਸੀਂ ਉਦੋਂ ਇਹ ਉਦਘਾਟਨ ਹੀ ਕੀਤਾ ਸੀ ਕਿ ਜਾਂ ਇਹਦੇ ਸੰਬੰਧੀ ਕੋਈ ਨੋਟੀਫਿਕੇਸ਼ਨ ਜਾਰੀ ਹੋਏ ਸੀ, ਕੋਈ ਫੰਡ ਵਗੈਰਾ ਆਏ ਸੀ?
ਦੇਖੋ, ਮੈਂ ਉਸ ਵੇਲੇ ਸੀਵਰੇਜ ਬੋਰਡ ਕੋਲ ਫੰਡਸ ਨਹੀਂ ਸੀ ਹੈਗੇ ਜਦੋਂ ਇਹ ਅ, ਅਸੀਂ ਅ, ਤਿਆਰ ਕਰਾਇਆ ਪ੍ਰੋਜੈਕਟ, ਤੇ ਮੈਂ ਮੰਤਰੀ ਸਾਹਿਬ ਨੂੰ ਰਿਕੁਐਸਟ ਕਰਕੇ ਜਿਹੜੇ ਲੋਕਲ ਬੋਡੀ ਦੇ ਸੀਗੇ, ਇੰਪਰੂਵਮੈਂਟ ਟਰਸਟ ਚੋਂ ਪੈਸੇ ਮਨਜ਼ੂਰ ਕਰਾਏ ਸੀ, ਔਰ ਉਹ ਪੈਸੇ ਅੱਜ ਦੀ ਡੇਟ 'ਚ ਵੀ ਮਨਜ਼ੂਰ ਨੇ। ਉਹਨੇ ਉਹਦੀ ਪਹਿਲੀ ਕਿਸ਼ਤ ਜਿਹੜੀ ਚਾਰ ਪੰਜ ਕਰੋੜ ਰੁਪਏ ਸੀਗੇ, ਉਹ ਆ ਗਈ ਸੀ, ਉਹਦਾ ਕੰਮ ਚੱਲ ਪਿਆ।
ਪੰਜ ਕਰੋੜ, ਪੰਜ ਕਰੋੜ।
ਉਸ ਤੋਂ ਬਾਅਦ ਸਰਕਾਰ ਬਦਲ ਗਈ, ਨਾ ਇਹਨਾਂ ਨੇ ਪੈਰਵਾਈ ਕੀਤੀ, ਨਾ ਉਹ ਫੰਡ ਲਿਆ ਕੇ। ਫੰਡ ਤੇ ਉਹ ਉਤਨਾ ਸਟੈਂਡ ਕਰਦੇ ਨੇ, ਔਰ ਇਹਨਾਂ ਦੀ ਨਲਾਇਕੀ ਕਰਕੇ ਇਹ ਸਾਰਾ ਕੰਮ ਰਹਿ ਗਿਆ। ਅੱਜ ਸਾਢੇ ਤਿੰਨ ਸਾਲ ਤੋਂ ਬੰਦ ਪਿਆ। ਜੇ ਕਿਤੇ ਸਰਕਾਰ ਨਾ ਬਦਲਦੀ, ਸਾਡੀ ਸਰਕਾਰ ਹੁੰਦੀ, ਤੇ ਮੇਰਾ ਖਿਆਲ ਅੱਜ ਤੋਂ ਡੇਢ ਦੋ ਸਾਲ ਪਹਿਲੋਂ ਇੱਥੇ ਸੀਵਰ ਦਾ ਸਾਰਾ ਸਿਸਟਮ ਜਿਹੜਾ ਚਾਲੂ ਹੋਣਾ ਹੈ। ਕੰਮ ਹੋਇਆ ਕਿਹੜਾ? ਸਾਡੇ ਜਿੰਨੇ ਵੀ ਕੰਮ ਸੀ ਸਾਰੀ ਜਾਂ ਸਾਰੇ ਉੱਥੇ ਦੇ ਉੱਥੇ ਰੁਕ ਗਏ। ਇੱਕ ਵੀ ਕੰਮ ਸਾਢੇ ਤਿੰਨ ਸਾਲਾਂ 'ਚ ਇਹ ਸਰਕਾਰ ਕੋਈ ਇਹਨਾਂ ਦਾ ਨੁਮਾਇੰਦਾ ਦੱਸਦੇ ਵੀ ਅਸੀਂ ਆਹ ਕਰਤਾ, ਅਸੀਂ ਉਹ ਕਰਤਾ। ਟੋਟਲ ਇੱਥੇ ਹਸਪੀਟਲ ਸੀਗਾ, ਅਸੀਂ ਇਹਨੂੰ ਅਪਗ੍ਰੇਡ ਕਰਾਇਆ ਸੀ, ਉਹ ਇਹਨਾਂ ਡਿਸਪੈਂਸਰੀ ਜੀ ਬਣਾ ਕੇ ਰੱਖਤੀ ਹੈ। ਮੈਨੂੰ ਇਹ ਸੀਗਾ ਵੀ ਇਹਨੂੰ ਵੱਡਾ ਕਰਾਈਏ, ਇੱਥੇ ਪੰਜਾਹ ਬੈੱਡਾਂ ਦਾ ਹਸਪੀਟਲ ਬਣੇ, ਔਰ ਇਹ ਵੀ ਮਨਜ਼ੂਰ ਕਰਾਇਆ ਸੀ, ਲੋਪੋਕੇ ਵਾਲਾ ਵੀ ਕਰਾਇਆ ਸੀ, ਉਹ ਵੀ ਵੱਡਾ ਕਰਾਇਆ ਸੀ, ਉਹ ਸਬ ਡਿਵੀਜ਼ਨ ਲੈ, ਉਹ ਵੀ ਉੱਥੇ ਰੁਕਿਆ ਪਿਆ।
ਉਹ ਤੇ ਕਹਿ ਰਹੇ ਸੀ ਮੁਹੱਲਾ ਕਲੀਨਿਕ ਖੋਲ੍ਹਤੇ ਜੀ ਜਗ੍ਹਾ ਜਗ੍ਹਾ, ਅਸੀਂ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ,
ਤੁਸੀਂ ਮੈਨੂੰ ਇੱਕ ਗੱਲ ਸੁਣੋ, ਮੁਹੱਲਾ ਕਲੀਨਿਕ ਖੋਲਣੇ ਚਾਹੀਦੇ ਆ, ਮੈਂ ਨਹੀਂ ਆਂਦਾ ਨਾ ਖੋਲੋ, ਪਰ ਇੱਕ ਵੱਡੇ ਹਸਪਤਾਲ ਨੂੰ ਉਹਨੂੰ ਮੁਹੱਲਾ ਕਲੀਨਿਕ ਬਣਾ ਦਈਏ, ਜਿਹਨੂੰ ਅਸੀਂ ਵੱਡਾ ਕਰਨਾ, ਜਿੱਥੇ ਆਲੇ ਦੁਆਲੇ ਦੇ ਹੋਰ ਪਿੰਡਾਂ ਦੇ ਲੋਕ ਵੀ ਆਉਣ। ਔਰ ਰਾਜਾਸਾਂਸੀ ਮੇਨ ਸ਼ਹਿਰ, ਇੱਕ ਸ਼ਹਿਰ ਆ, ਔਰ ਇੱਥੇ ਇੱਥੇ ਵੱਡੇ ਹਸਪਤਾਲ ਦੀ ਲੋੜ ਹੈ ਜਾਂ ਮੁਹੱਲਾ ਕਲੀਨਿਕ ਦੀ ਲੋੜ ਹੈ? ਮੁਹੱਲਾ ਕਲੀਨਿਕ ਵੀ ਹੋਵੇ, ਮੈਂ ਨਹੀਂ ਆਂਦਾ ਨਾ ਹੋਵੇ, ਪਰ ਹਸਪਤਾਲ ਤੇ ਉਹਨੂੰ ਕਿਉਂ ਛੇੜਿਆ ਨਾ, ਉਹਨੂੰ ਤੇ ਵੱਡਾ ਕਰਦੇ।
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤੁਸੀਂ ਫਿਲੌਰ ਦੇ ਹਲਕੇ 'ਚ ਕਿਸ ਤਰ੍ਹਾਂ ਦਾ ਕਾਮਯਾਬੀ ਮਿਲਦੀ?
ਉਹ ਇਹ ਯੁੱਧ ਨਸ਼ਿਆਂ ਦਾ ਵਿਰੋਧ ਕੀ ਹੁਣ ਮੈਂ ਦੱਸਾਂ ਜੀ, ਇਹ ਕਾਗਜ਼ਾਂ 'ਚ ਸਭ ਕੁਝ ਆ। ਸੋਸ਼ਲ ਮੀਡੀਆ ਤੇ ਇਹਨਾਂ ਸਰਕਾਰ ਬਣਾਈ ਸੀ, ਇਸ਼ਤਿਹਾਰਾਂ ਨਾਲ ਹੀ ਇਹਨਾਂ ਅੱਗੇ ਸਰਕਾਰ ਬਣਾ ਲਈ। ਇਹ ਸੋਚਦੇ ਗਾਂਹ ਵੀ ਇਸ ਤਰ੍ਹਾਂ ਹੀ ਕੰਮ ਚੱਲੀ ਜਾਊਗਾ। ਉਹ ਤੇ ਆਉਣ ਵਾਲਾ ਟਾਈਮ ਦੱਸੂਗਾ ਜਦੋਂ ਟਾਈਮ ਆ ਗਿਆ। ਤੁਹਾਨੂੰ ਵੀ ਪਤਾ, ਤੁਸੀਂ ਪਿੰਡਾਂ 'ਚ ਰਹਿੰਦੇ ਹੋ, ਕਿੰਨਾ ਕੁ ਨਸ਼ਾ ਬੰਦ ਹੋਇਆ ਪਿਆ। ਲੋਕੀ ਡਿੱਗਦੇ ਫਿਰਦੇ ਆ ਵਿਚਾਰੇ, ਬੁਰਾ ਹਾਲ ਆ, ਚੌਂਕੇ ਦਿਹਾੜੇ ਬਸ ਕਾਗਜ਼ਾਂ 'ਚ ਕਰੀ ਜਾਂਦੇ ਆ, ਬਸ ਕਾਮਯਾਬ ਹੋ ਗਏ ਜੀ, ਇੰਨੇ ਫੜ ਲਿਆ, ਉਹ ਫੜ ਲਿਆ, ਸਾਨੂੰ ਤੇ ਕੋਈ ਨਜ਼ਰ ਨਹੀਂ ਆਉਂਦਾ।